ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਵੀਰਾਂ ਨੂੰ। ਤੇ ਮੈਂ ਪਲਵਿੰਦਰ ਸਿੰਘ, ਪਿੰਡ ਚੋਹਲਾ ਸਾਹਿਬ, ਜ਼ਿਲ੍ਹਾ ਤਰਨਤਾਰਨ ਤੋਂ ਗੱਲ ਕਰਦਾ ਪਿਆ ਜੀ। ਤੇ ਗੱਲ ਕਰਦੇ ਹਾਂ ਗਾਂ ਬਾਰੇ। ਇਹ ਜੀ 3 ਸਾਲਾਂ ਤੋਂ ਰਿਪੀਟਰ ਗਾਂ ਸੀ ਤੇ ਜੋ ਕਿ ਡਾਕਟਰ ਢਿੱਲੋਂ ਸਾਹਿਬ ਦੀ ਨੌਲੇਜ ਸਦਕਾ ਜਿਹੜੀ ਉਹਨਾਂ ਦਵਾਈ ਦੱਸੀ ਸਾਨੂੰ, ਉਹਦੇ ਨਾਲ ਗੱਭਣ ਰਹਿ ਗਈ ਆ। ਹੁਣ ਇਹ ਅਸੀਂ ਪਰਸੋਂ 50 ਦਿਨਾਂ ਦੀ ਚੈੱਕ ਪਾਸ ਹੋ ਗਈ ਆ। ਤੇ ਇਹ ਗਾਂ ਦੀ ਹਿਸਟਰੀ ਇੱਦਾਂ ਵੀ ਇਹ ਪਿੰਡ ਦੇ ਵਿੱਚ ਜਿੱਦਾਂ ਅਵਾਰਾ ਗਾਵਾਂ ਫਿਰਦੀਆਂ, ਉੱਦਾਂ ਫਿਰਦੀ ਸੀ। ਤੇ ਇਹ ਤੇ ਚਲੋ ਪਤਾ ਨਹੀਂ ਕਿੰਨਿਆਂ ਕੁ ਨੇ ਜ਼ੋਰ ਲਾਇਆ ਹੋਊਗਾ, ਕਿਉਂਕਿ ਏਡੀ ਗਾਂ ਕੋਈ ਟਰੀਟਮੈਂਟ ਸਾਰਾ ਕਰਵਾ ਕੇ ਫਿਰ ਹੀ ਛੱਡਦਾ। ਤੇ ਇਹ ਚਲੋ ਸਾਡੇ ਤੋਂ ਘੁੰਮਦੀ ਘੁਮਾਉਂਦੀ ਆ ਗਈ ਤੇ ਅਸੀਂ ਡਾਕਟਰ ਢਿੱਲੋਂ ਸਾਹਿਬ ਨਾਲ ਰਾਬਤਾ ਕੀਤਾ YouTube ਤੋਂ ਉਹਨਾਂ ਦਾ ਵੇਖ ਕੇ ਵੀਡੀਓ। ਤੇ ਮੈਂ ਕਿਹਾ ਵੀ ਡਾਕਟਰ ਢਿੱਲੋਂ ਸਾਹਿਬ ਨਾਲ ਗੱਲ ਕਰਕੇ ਵੇਖਦੇ ਹਾਂ ਵੀ ਕੀ ਕਹਿੰਦੇ ਆ। ਤੇ ਡਾਕਟਰ ਢਿੱਲੋਂ ਸਾਹਿਬ ਨੂੰ ਵੋਇਸ ਮੈਸੇਜ ਹੀ ਭੇਜਿਆ ਸੀ ਨੰਬਰ ਸੇਵ ਕਰਕੇ ਵੀ ਡਾਕਟਰ ਢਿੱਲੋਂ ਸਾਹਿਬ, ਸਾਡੀ ਗਾਂ ਇੱਦਾਂ ਰਿਪੀਟ ਹੈ ਤੇ ਕੋਈ ਹੱਲ ਆ? ਤੇ ਡਾਕਟਰ ਢਿੱਲੋਂ ਸਾਹਿਬ ਦਾ ਚੜ੍ਹਦੀ ਕਲਾ ਜਵਾਬ ਸੀ ਕਿ ਹੱਲ ਹੋਊਗਾ ਪਲਵਿੰਦਰ ਜੀ, ਹੱਲ ਮਤਲਬ 100% ਹੀ ਹੋਊਗਾ। ਤੁਸੀਂ ਆਹ ਦਵਾਈ ਤੁਹਾਨੂੰ ਮੈਂ ਲਿਖ ਕੇ ਉਹਨਾਂ ਪਾਤੀ ਮੈਨੂੰ WhatsApp। ਮੈਂ ਚਲੋ ਦਵਾਈ ਲਿਆਣ ਕੇ ਦਵਾਈ ਗਾਂ ਦੇ, ਡਾਕਟਰ ਸਾਹਿਬ ਨੇ ਸਾਨੂੰ 2 ਦਿਨ ਵੈਸੇ ਦਵਾਈ ਆਖਿਆ ਸੀ ਵੀ 2 ਦਿਨ ਦਵਾਈ ਇਹਦੇ ਕਰਵਾਉਣੀ ਆ। ਤੇ ਚਲੋ ਸਾਡੇ ਤੋਂ ਥੋੜ੍ਹਾ ਕੁ ਟਾਈਮ ਦੀ ਕਮੀ ਕਰਕੇ ਦਵਾਈ ਮੈਂ ਇੱਕ ਟਾਈਮ ਹੀ ਕਰਵਾਈ ਤੇ ਮੁੜ ਕੇ ਅਗਲੇ ਦਿਨ ਮੇਰਾ ਟਾਈਮ ਨਾ ਲੱਗਾ ਤੇ ਚਲੋ ਇੱਕੋ ਟਾਈਮ ਹੀ ਦਵਾਈ ਹੋਈ। ਉਸ ਤੋਂ ਬਾਅਦ ਗਾਂ 21 ਦਿਨ ਬਾਅਦਾਂ ਫੇਰ ਹੀਟ 'ਚ ਆਈ ਤੇ 21 ਦਿਨਾਂ ਬਾਅਦ ਦੋ ਸੀਮਨ ਕਰਵਾਏ ਅਸੀਂ। ਦੋ ਸੀਮਨ ਲਵਾ ਕੇ ਤੇ ਗਾਂ ਮੁੜ ਕੇ ਗੱਭਣ ਰਹਿ ਗਈ। 50 ਦਿਨ ਦੀ ਹੁਣ ਇਹ ਚੈੱਕ ਪਾਸ ਆ। ਤੇ ਮੈਂ ਗੱਲ ਕਰਨੀ ਚਾਹੁੰਦਾ ਵੀ ਦਵਾਈਆਂ ਤੈਨੂੰ ਅੱਗੇ ਵੀ ਬਹੁਤ ਭਰਾਈਆਂ ਹੋਣਗੀਆਂ ਜਾਂ ਮਤਲਬ ਆਪਣਾ ਆਪਣਾ ਜ਼ੋਰ ਸਾਰਾ ਲਾਉਂਦੇ ਆ, ਤੇ ਪਰ ਡਾਕਟਰ ਢਿੱਲੋਂ ਸਾਹਿਬ ਦੀ ਨੌਲੇਜ ਸਦਕਾ ਜਿਹੜੀ ਦਵਾਈ ਉਹਨਾਂ ਦੱਸੀ, ਉਹਦਾ 100% ਹੀ ਰਿਜ਼ਲਟ ਮਿਲਿਆ ਸਾਨੂੰ। ਮੈਂ ਤਾਂ ਇਹ ਗੱਲ ਕਹਿਣੀ ਚਾਹੂੰਗਾ, ਕਿਉਂਕਿ ਦਵਾਈਆਂ ਤੇ ਸਾਰੇ ਡਾਕਟਰ ਭਰ ਦਿੰਦੇ ਆ, ਟੀਕੇ ਵੀ ਸਾਰੇ ਭਰ ਦਿੰਦੇ ਆ, ਤੇ ਪਰ ਜਿਹੜੀ ਉਹਨਾਂ ਦਵਾਈ ਦਿੱਤੀ ਆ, ਉਹਦੇ ਨਾਲ 100% ਹੀ ਇਹ ਗਾਂ ਗੱਭਣ ਰਹਿ ਗਈ ਆ। ਤੇ ਉਹ ਦਵਾਈ ਦਾ ਇੱਕ ਹੋਰ ਸਾਡੇ ਤੋਂ ਇੱਕ HF ਗਾਂ ਸਾਹਮਣੇ ਵੇਖ ਰਹੇ ਹੋਗੇ ਤੁਸੀਂ ਬੈਠੀ ਆ। ਇਹ ਵੀ ਗਾਂ 6-7 ਵਾਰ ਤੋਂ ਰਿਪੀਟਰ ਸੀ ਤੇ ਇਹ ਗਾਂ ਦੇ ਵੀ ਅਸੀਂ ਦਵਾਈ ਕਰਵਾ ਕੇ ਤੇ ਇਹਨੂੰ ਸੀਮਨ ਲਵਾਏ ਆ ਤੇ ਇਹ ਵੀ ਹੁਣ 1 ਮਹੀਨਾ ਹੋ ਗਿਆ ਵਾ, ਨਹੀਂ ਹੀਟ 'ਚ ਆਈ, ਨਹੀਂ ਤੇ ਅੱਗੇ 21 ਦਿਨਾਂ ਬਾਅਦ ਹੀਟ 'ਚ ਆਈ ਜਾਂਦੀ। ਤੇ ਮੇਰੇ ਹਿਸਾਬ ਦੇ ਨਾਲ 100 ਚੋਂ 80-90% ਹੀ ਇਹ ਗਾਂ ਵੀ ਗੱਭਣ ਰਹਿ ਗਈ ਆ, ਕਿਉਂਕਿ ਡੰਗਰ ਦੇ ਜਿਹੜਾ ਵੀਰ ਮੇਰਾ ਮਾਲ ਡੰਗਰ 'ਚ ਰਹਿੰਦਾ, ਉਹਨੂੰ ਪਤਾ ਲੱਗ ਜਾਂਦਾ, ਨਿਸ਼ਾਨੀਆਂ ਕੁਝ ਪਸ਼ੂ ਦੀਆਂ ਦੱਸਣ ਡਹਿ ਪੈਂਦੀਆਂ ਵੀ ਡੰਗਰ ਗੱਭਣ ਰਹਿ ਗਿਆ।
ਤੇ ਇਸ ਕਰਕੇ ਮੈਂ ਵੀਰਾਂ ਭਰਾਵਾਂ ਨੂੰ ਸਾਰਿਆਂ ਨੂੰ ਆਹੁੰਦਾ ਵੀ ਡਾਕਟਰ ਢਿੱਲੋਂ ਸਾਹਿਬ ਤੋਂ ਨੌਲੇਜ ਹੈਗੀ ਆ, ਉਹਨਾਂ ਦੇ ਹੱਥ ਵਿੱਚ ਕੋਈ ਗੁਣ ਹੈਗਾ, ਮਹਾਰਾਜ ਗੁਰੂ ਰਾਮਦਾਸ ਦੀ ਕਿਰਪਾ ਉਹਨਾਂ ਤੇ। ਤੇ ਐਵੇਂ ਵੀਰ ਮੇਰਾ ਜੇ ਕੋਈ ਸ਼ੰਕਾ ਉਹਨਾਂ ਤੇ ਕਰਦਾ ਤੇ ਨਾ ਕਰੇ, ਕਿਉਂਕਿ ਵੇਖੋ ਜੇ ਕਿਸੇ ਤੋਂ ਗੁਣ ਹੈਗਾ ਕੋਈ ਦੱਸਦਾ ਤੇ ਕੋਈ ਤਾਂ ਹੀ ਤਾਰੀਫ ਕਰਦਾ, ਨਹੀਂ ਤੇ ਮੇਰਾ ਪਿੰਡ ਚੋਹਲਾ ਸਾਹਿਬ ਆ, ਕਿੱਥੇ ਡਾਕਟਰ ਸਾਹਿਬ ਮੇਰੇ ਖਿਆਲ ਨਾਲ ਬਟਾਲੇ ਏਰੀਏ ਦੇ ਆ, ਤੇ ਇੰਨੀ ਦੂਰ ਮਤਲਬ ਉਹਨਾਂ ਫੋਨ 'ਤੇ ਗਾਂ ਗੱਭਣ ਕਰਵਾ ਤੀ, ਵੇਖੋ ਕਿੱਡੀ ਵੱਡੀ ਗੱਲ ਆ। ਚਲੋ ਉਹਨਾਂ ਦਵਾਈ ਦੱਸੀ, ਜੇ ਉਹ ਨਾ ਦਵਾਈ ਦੱਸਦੇ ਤੇ ਆਪੇ ਫੇਰ ਇਹਨੇ ਗਾਂ ਨੇ ਕਿੱਥੋਂ ਗੱਭਣ ਰਹਿਣਾ ਸੀ, ਕਿਉਂਕਿ ਜਿਹੜਾ ਪਹਿਲਾਂ ਸਾਡੇ ਪਿੰਡ ਡਾਕਟਰ ਸਾਹਿਬ ਆ, ਉਹਨਾਂ ਦਵਾਈਆਂ ਇਹਨੂੰ ਕੀਤੀਆਂ ਹੀ ਹੋਣਗੀਆਂ। ਤੇ ਇਸ ਕਰਕੇ ਇਹ ਆ ਵੀ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਦਾ, ਤੇ ਉਹਨਾਂ ਨੂੰ ਬਹੁਤ ਮਹਾਰਾਜ ਤਰੱਕੀਆਂ ਬਖਸ਼ੇ, ਲੰਮੀਆਂ ਉਮਰਾਂ ਕਰੇ, ਜੋ ਇੱਦਾਂ ਬੇਜ਼ਬਾਨਾਂ ਦੀ ਜਾਨ ਬਚਾਉਂਦੇ ਆ। ਉਹਨਾਂ ਦੀਆਂ ਹੋਰ ਵੀ ਵੀਡੀਓ ਵੇਂਹਦੇ ਰਹੀਦੀਆਂ ਵਾ। ਬਾਕੀ ਸਭ ਤੋਂ ਵੱਡੀ ਗੱਲ ਇੱਕ ਮੈਂ ਕਰਨੀ ਚਾਹੁੰਦਾ ਵੀ ਜਿੱਦਾਂ ਉਹ ਕਈਆਂ ਵੀਡੀਓ ਦੇ ਵਿੱਚ ਕਈ ਡੰਗਰ ਉਹਨਾਂ ਗੱਭਣ ਕੱਲੇ ਸੀਮਨ ਲਾ ਕੇ ਕਰਤੇ ਆ, ਜਿਹੜੇ 7 ਤੋਂ 8 ਵਾਰ ਰਿਪੀਟਰ ਸੀ। ਜਾਂ ਤਾਂ ਮੈਂ ਇਹ ਗੱਲ ਮੰਨਦਾ ਵੀ ਉਹਨਾਂ ਦੇ ਹੱਥ ਵਿੱਚ ਕਰਾਮਾਤ ਆ ਕੋਈ, ਤੇ ਜਾਂ ਦੂਜੀ ਗੱਲ ਆ ਵੀ ਜਾਂ ਜਿਹੜੇ ਦੂਜੇ ਡਾਕਟਰ ਉਹਨਾਂ ਤੋਂ ਐਕਸਪੀਰੀਅੰਸ ਹੈ ਨਹੀਂ ਆ। ਗੱਲ ਇਹੋ ਹੀ ਆ, ਕਿਉਂਕਿ ਉਹੋ ਹੀ ਟੀਕਾ ਇਹ ਭਰਦੇ ਆ, ਉਹੋ ਹੀ ਅੰਦਰ ਗਾਂ ਦੀ ਬੱਚੇਦਾਨੀ ਦੇ ਵਿੱਚ ਉੱਦਾਂ ਹੀ ਆਣ ਕੇ ਟੀਕਾ ਇਹ ਭਰਦੇ ਆ, ਤੇ ਪਰ ਇਹ ਇਹਨਾਂ ਦੀ ਗੱਭਣ ਰਹਿ ਜਾਂਦੀ ਆ। ਤੇ ਕੋਈ ਨਾ ਕੋਈ ਤਾਂ ਮਹਾਰਾਜ ਦੀ ਕਿਰਪਾ ਗੁਰੂ ਰਾਮਦਾਸ ਦੀ, ਇਹ ਕਰਕੇ ਵੀਰ ਦੀ ਸਪੋਰਟ ਕਰੋ। ਤੇ ਵੇਖੋ ਆ ਵੀ ਅੱਜ ਦੇ ਸਮੇਂ ਦੇ ਨਾਲ ਏਡੀ ਗਾਂ ਮੁੜ ਕੇ ਤਿਆਰ ਹੋਈ ਲੈਣੀ 50-60 ਹਜ਼ਾਰ ਰੁਪਈਏ ਦੀ ਆ, ਤੇ ਪੂਰੀ ਵੱਡੀ ਗਾਂ ਵਾ। ਤੇ ਬਾਕੀ ਧੰਨਵਾਦ ਡਾਕਟਰ ਢਿੱਲੋਂ ਸਾਹਿਬ ਦਾ। ਤੇ ਇਹਨਾਂ ਦੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ ਵੀਰ ਦੇ ਥੱਲੇ। ਤੇ ਬਹੁਤ ਚੜ੍ਹਦੀ ਕਲਾ ਵਾਲਾ ਵੀਰ ਆ, ਬਾਕੀ ਬਹੁਤ ਹੱਸਮੁੱਖ ਬੰਦਾ ਤੇ ਖੜਦਾ ਬੰਦਿਆਂ ਦੇ ਨਾਲ। ਫੋਨ ਦੇ ਉੱਤੇ ਹੀ ਜੋ ਮਰਜ਼ੀ ਸਲਾਹ ਲੈ ਲਈਏ ਵੀ ਡਾਕਟਰ ਸਾਹਿਬ ਆਹ ਪ੍ਰੋਬਲਮ ਡੰਗਰ ਨੂੰ, ਉਸੇ ਵੇਲੇ ਹੀ ਤੁਰੰਤ ਹੀ ਆਪਣਾ ਟਰੀਟਮੈਂਟ ਦੱਸ ਦਿੰਦਾ ਵੀ ਆਹ ਲਾ ਦਿਓ। ਤੇ ਮੈਂ ਸਪੈਸ਼ਲ ਧੰਨਵਾਦ ਕਰਦਾ ਡਾਕਟਰ ਢਿੱਲੋਂ ਸਾਹਿਬ ਦਾ, ਤੇ ਵਾਹਿਗੁਰੂ ਇਹਨਾਂ ਨੂੰ ਲੰਮੀਆਂ ਉਮਰਾਂ ਬਖਸ਼ੇ ਤੇ ਇੱਦਾਂ ਹੀ ਬੇਜ਼ਬਾਨਾਂ ਦੀ ਜਾਨ ਬਚਾਉਂਦੇ ਰਹਿਣ ਤੇ ਚੜ੍ਹਦੀਆਂ ਕਲਾਂ ਵਿੱਚ ਰਹਿਣ। ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਮੇਰੇ ਭਰਾਵਾਂ ਨੂੰ। ਹੋਰ ਮੇਰੇ ਭਰਾ ਠੀਕ ਠਾਕ ਸਾਰੇ? ਲਓ ਜੀ, ਇੱਕ ਹੋਰ ਵੀਡੀਓ ਤਰਨਤਾਰਨ ਏਰੀਏ ਚੋਂ ਪਹੁੰਚੀ ਆ ਤਾਂ ਗੱਲਬਾਤ ਹੋਈ ਸੁਣੀ ਆ ਭਰਾ ਦੀ। ਸਮਝਿਆ ਕਰੋ ਕਿ ਕਿੰਨੀ ਕਿਰਪਾ ਵਾ ਸੱਚੇ ਪਾਤਸ਼ਾਹ ਦੀ, ਧੰਨ ਧੰਨ ਗੁਰੂ ਰਾਮਦਾਸ ਦੀ, ਜਿਹਦਾ ਨਾਮ ਲੈ ਕੇ ਕੰਮ ਕਰਦੇ ਆ ਤੇ ਉਹ ਸਾਡੇ ਕੰਮ ਕਰਦਾ ਵੀ ਆ। ਬੰਦੇ ਨੂੰ, ਕਿਸੇ ਨੂੰ ਕੋਈ ਉਸਤਾਦ ਨਹੀਂ ਮੰਨਦੇ ਆਪਾਂ। ਆਪਾਂ ਉਸਤਾਦ ਮੰਨਦੇ ਆ ਜਿਹਨੇ ਸਾਨੂੰ ਮੱਤ, ਦਿਮਾਗ, ਸਮਝਦਾਰੀ, ਇਹ ਐਕਸਪੈਰੀਮੈਂਟ ਕਰਵਾਉਣ ਡਿਆ ਤੇ ਜਾਨਵਰ ਗੱਭਣ ਹੁੰਦੇ ਨੇ। ਠੀਕ ਹੈ ਜੀ, ਕਿਤੋਂ ਕੁਝ ਨਹੀਂ ਸਿੱਖਿਆ ਹੋਇਆ ਤੁਹਾਡੇ ਭਰਾ ਨੇ, ਕਹਿਣ ਦੀ ਗੱਲ, ਇਹ ਖੁਦ ਦੇ ਹੀ ਧੱਕੇ ਧੁੱਕੇ ਖਾ ਕੇ ਆਪਣੇ ਹੀ ਖੁਦ ਦੇ ਐਕਸਪੈਰੀਮੈਂਟ ਨੇ, ਤਾਂ ਇੱਥੋਂ ਤੱਕ ਪਹੁੰਚੇ ਆ। ਕਿਸੇ ਨੇ ਕੁਝ ਨਹੀਂ ਦੱਸਿਆ। ਥਿਊਰੀ ਦੇ ਤਰੀਕੇ ਨਾਲ ਮੈਂ 50%, ਆਪਣੇ ਐਕਸਪੈਰੀਮੈਂਟ ਕਰਦਾ ਤੇ 95%। ਐਵੇਂ ਉਹ ਗਾਂ ਨਹੀਂ ਗੱਭਣ ਹੋ ਗਈ। ਗਾਂ ਅੱਜ ਮੈਂ ਵੀਡੀਓ 'ਚ ਵੇਖੀ ਹੈ ਪਹਿਲੀ ਵਾਰੀ, ਨਾ ਮੈਂ ਵੀਰ ਨੂੰ ਮਿਲਿਆ ਫੇਸ ਟੂ ਫੇਸ, ਸਹੀ ਹੈ ਨਾ, ਕਨੈਕਟ ਤੇ ਜ਼ਰੂਰ ਬਣਿਆ ਰਿਹਾ ਮੇਰੇ ਨਾਲ।
ਪਰ ਭਰਾਵੋ, ਇੱਦਾਂ ਜਾਨਵਰ ਗੱਭਣ ਹੋ ਜਾਣੇ ਫੋਨ ਫਾਨ ਤੇ ਹੀ ਬੜੀ ਵੱਡੀ ਗੱਲ। ਤੁਹਾਨੂੰ ਦੱਸਿਆ ਕਿ ਦਵਾਈ ਵੀ ਉਹਨੇ ਇੱਕ ਦਿਨ ਹੀ ਭਰਾਈ, ਵੇਖ ਲਓ ਤੁਹਾਡੇ ਸਾਹਮਣੇ। ਠੀਕ ਹੈ ਜੀ, ਮੈਂ ਵੈਸੇ 2 ਦਿਨ ਕਿਹਾ ਸੀ ਉਹਨੂੰ, ਮੈਂ ਖੁਦ ਵੀ ਇੱਕ ਦਿਨ ਹੀ ਭਰਦਾ ਦਵਾਈ। ਤੇ ਕਿੰਨੀ ਕਿਰਪਾ ਹੋਊਗੀ ਉਹਦੀ, ਹਨਾ, ਜਿਹੜਾ ਫੋਨ ਤੇ ਜਾਨਾਂ ਜੂਨਾਂ ਬਚਾਈ ਜਾਂਦਾ ਜਾਨਵਰਾਂ ਦੀਆਂ। ਤੇ ਇੱਦਾਂ ਮੇਰੇ ਭਰਾ, ਜਿਵੇਂ ਆ ਭਰਾ ਨੇ ਵੀਡੀਓ ਪਾਈ ਆ, ਇੱਦਾਂ ਅਗਲੇ ਬੰਦੇ ਨਾਲ ਖੜਨਾ ਸਿੱਖੋ। ਜੇ ਕੋਈ ਕਰਦਾ ਨਾ, ਉਹਦੀ ਸਪੋਰਟ ਜਾਓ, ਉਹਦੇ ਨਾਲ ਖੜੋ ਵੀ। ਆਹ ਵੀਰ ਨੇ ਕਿੱਡੀ ਸੋਹਣੀ ਗੱਲਬਾਤ ਕੀਤੀ ਆ, ਇਹ ਦਿਲੋਂ ਖੜਦੇ ਨੇ ਵੀਰ, ਇਹ ਹੁੰਦੀਆਂ ਅਸਲੀ ਵੀਡੀਓ। ਇੱਦਾਂ ਖੜਨਾ ਸਿੱਖੋ, ਅਗਲੇ ਦੀ ਸਪੋਰਟ ਕਰਿਆ ਕਰੋ ਮੇਰੇ ਭਰਾਵੋ, ਠੀਕ ਹੈ ਨਾ? ਮਾੜਾ ਚੰਗਾ ਬੋਲਣ ਤੋਂ ਪਹਿਲਾਂ ਕਈ ਵਾਰੀ ਸੋਚ ਲਿਆ ਕਰੋ ਕਿ ਬੰਦਾ ਕੰਮ ਕੀ ਕਰ ਰਿਹਾ ਵਾ, ਕੀ ਕਿੱਦੇ ਲਈ ਕਰ ਰਿਹਾ ਵਾ, ਸੋਚ ਰਿਹਾ ਵਾ, ਮਾੜਾ ਕੁਝ ਨਹੀਂ ਕਰ ਰਹੇ। ਠੀਕ ਹੈ ਜੀ। ਫਰੀ ਫਰੂ 'ਚ ਗਾਈਆਂ ਇੱਦਾਂ ਹੀ ਬਣ ਗਈਆਂ ਨੇ ਯਾਰ, ਇੰਨੇ ਚਿਰ ਤੋਂ ਦੁਖੀ ਹੁੰਦੇ ਨੇ ਲੋਕ। ਬਾਕੀ ਮੇਰੇ ਭਰਾ, ਵੀਡੀਓ ਲੰਮੀ ਨਹੀਂ ਕਰਨੀ ਆਪਾਂ, ਤੇ ਲਾਈਕ ਤੇ ਕਮੈਂਟਾਂ 'ਚ ਜ਼ਰੂਰ ਦੱਸਣਾ ਵਾ ਕਿ ਇਹ ਵਾਲੀ ਵੀਡੀਓ ਕਿਵੇਂ ਲੱਗੀ ਆ। ਕਮੈਂਟ ਕਰਕੇ ਜ਼ਰੂਰ ਦੱਸਣਾ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਇਹ ਵੀਰ ਤੱਕ ਵੀ ਵੀਡੀਓ ਪਹੁੰਚੀ ਮੇਰੀ। ਅੱਜ ਉਹਦੀ ਗਾਂ ਗੱਭਣ ਹੋ ਗਈ ਆ, ਹੋਰ ਕਿਤੇ ਤੱਕ ਵੀ ਪਹੁੰਚੀ, ਉਹ ਵੀ ਮੇਰੇ ਨਾਲ ਕਨੈਕਟ ਕਰੂ ਤੇ ਉਹਦੇ ਨਾਲ ਵੀ ਆਪਾਂ ਖੜਾਂਗੇ, ਕੋਈ ਨਾ ਕੋਈ ਸਲਾਹ ਦੇਵਾਂਗੇ ਉਹਨੂੰ ਵੀ। ਠੀਕ ਹੈ ਜੀ। ਇੱਦਾਂ ਫੋਨ ਫਾਨ ਤੇ ਜਾਨਵਰ ਗੱਭਣ ਹੋ ਜਾਣੇ ਬੜੀ ਵੱਡੀ ਗੱਲ ਆ। ਗਾਂ ਅੱਜ ਮੈਂ ਪਹਿਲੀ ਵਾਰੀ ਵੀਡੀਓ 'ਚ ਦੇਖੀ ਆ, ਕਿਹੜੀ ਆ ਜਿਹੜੀ ਗੱਭਣ ਹੋਈ ਆ। ਤੇ ਇੱਥੇ ਲਾਗੇ ਖੜਿਆ ਨਹੀਂ ਗੱਭਣ ਹੁੰਦੀਆਂ, ਤੇ ਫੋਨ ਤੇ ਕਰੀ ਜਾਂਦਾ ਭਰਾ ਤੁਹਾਡਾ। ਬਾਕੀ ਜ਼ਰੂਰ ਪਿਆਰ ਦਿਆ ਕਰੋ, ਲਾਈਕ ਕਰਿਆ ਕਰੋ, ਠੀਕ ਹੈ ਜੀ, ਸ਼ੇਅਰ ਕਰ ਦਿਆ ਕਰੋ ਵੀਡੀਓ, ਤੇ ਕਮੈਂਟ ਸਾਨੂੰ ਪਿਆਰ ਕਰਨ ਵਾਲੇ, ਜਿਨ੍ਹਾਂ ਨੂੰ ਕੰਮਕਾਰ ਵਧੀਆ ਲੱਗਦਾ, ਵੀਡੀਓ ਚੰਗੀਆਂ ਲੱਗਦੀਆਂ, ਤੇ ਉਹ ਜ਼ਰੂਰ ਕਮੈਂਟ 'ਚ ਦੱਸਿਆ ਕਰਨ ਕਿਵੇਂ ਲੱਗਦਾ ਭਰਾ ਦਾ ਕੰਮਕਾਰ। ਤੇ ਫਾਰਮਰ ਦੀ ਸਪੋਰਟ 'ਚ ਖੜ੍ਹੇ ਆ, ਤੇ ਫਾਰਮਰ ਵੀ ਅੱਗੋਂ ਸਪੋਰਟ 'ਚ ਆਉਂਦੇ ਨੇ ਜਦੋਂ ਉਹਨਾਂ ਦਾ ਕੰਮ ਹੁੰਦਾ ਵਾ। ਕਈ ਭੱਜ ਵੀ ਗਏ ਨੇ ਕੰਮ ਕਢਾ ਕੇ, ਪਰ ਸਪੋਰਟ 'ਚ ਵੀ ਖੜ੍ਹਦੇ ਨੇ। ਜਿਹੜੇ ਰੱਬ ਦੇ ਬੰਦੇ ਹੁੰਦੇ, ਉਹ ਖੜ੍ਹ ਜਾਂਦੇ ਨੇ। ਬਾਕੀ ਕੰਮ ਕਢਾ ਕੇ ਕਈ ਤੁਰ ਵੀ ਗਏ ਨੇ। ਚਲੋ ਕੋਈ ਚੱਕਰ ਨਹੀਂ, ਰੱਬ ਦੇਖਦਾ, ਉਹਨਾਂ ਨੂੰ ਰੱਬ ਨੇ ਹੀ ਜਵਾਬ ਦੇਣਾ ਸਾਡੇ ਨੇ। ਜੋ ਰੱਬ ਇਹ ਕੁਝ ਕਰਾਈ ਜਾਂਦਾ ਤੇ ਜਵਾਬ ਵੀ ਜ਼ਰੂਰ ਦਊਗਾ ਇਹਨਾਂ ਲੋਕਾਂ ਨੂੰ। ਬਾਕੀ ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਮੇਰੇ ਭਰਾ। ਜਿਹੜੇ ਨਵੇਂ ਆਉਂਦੇ ਆ ਚੈਨਲ ਤੇ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ, ਭਰਾ ਦੀਆਂ ਹੋਰ ਵੀ ਵੀਡੀਓ ਘੈਂਟ ਤੋਂ ਘੈਂਟ ਆਉਣੀਆਂ ਨੇ। ਚਲੋ ਠੀਕ ਆ ਮੇਰੇ ਭਰਾ, ਚੰਗਾ ਜੀ, ਸਤਿ ਸ੍ਰੀ ਅਕਾਲ।